ਅੱਜ ਦੀ ਵੀਡੀਓ ਤੁਹਾਡੇ ਲਈ ਅਸੀਂ ਬਣਾ ਕੇ ਲੈ ਕੇ ਆਏ ਹਾਂ। ਪਲ ਪਲ ਦੀ ਅਪਡੇਟ ਦਿੱਤੇ ਰ- ਦਿੰਦੇ ਰਵਾਂਗੇ ਇਸ ਚੈਨਲ ਦੇ ਉੱਤੇ। Dussehra ਦੇ ਵਿੱਚ ਪਟਾਕੇ ਕਿੰਨੇ ਪਾਏ ਜਾਂਦੇ ਨੇ ਤੇ ਇਸ ਜਗ੍ਹਾ ਤੁਹਾਨੂੰ ਦੇਖਣ ਨੂੰ Dussehra ਮਿਲੂਗਾ। ਇਹ ਪਿੰਡ ਦੇ ਨਜ਼ਦੀਕ ਹੀ ਹੈ, ਲਾਗੇ ਹੀ ਪੈਂਦਾ ਹੈ, ਬਾਹਲਾ ਦੂਰ ਤੁਰ ਕੇ ਨਹੀਂ ਜਾਣਾ ਪੈਣਾ ਤੁਹਾਨੂੰ। ਤੁਸੀਂ ਦੇਖ ਸਕਦੇ ਆ ਕਾਰੀਗਰ ਲੱਗੇ ਹੋਏ ਨੇ ਇਹਨੂੰ ਬਣਾਉਣ ਦੇ ਲਈ ਤੇ ਇਹਨੂੰ ਖੜਾ ਕਰਨ ਦੇ ਲਈ। ਦੇਖਦੇ ਹਾਂ ਇਹ ਖੋਖੇਵਾਲ ਰੋਡ, ਪਿੰਡ bilga, ਖੋਖੇਵਾਲ ਰੋਡ ਦੇ ਤੇ ਉੱਤੇ ਹੈ, ਘਰਾਂ ਦੇ ਵਿੱਚ ਹੀ ਹੈ, ਘਰਾਂ ਦੇ ਕੋਲ ਕੋਲ ਹੀ ਲਾਗੇ ਲਾਗੇ ਇਹ ਤੁਹਾਨੂੰ ਦਿਖਾ ਰਹੇ ਨੇ। ਆ ਦੇਖੋ ਲੱਗੇ ਨੇ, ਪਟਾਕਾ ਪਾਉਂਦੇ ਨੇ, ਪਟਾਕੇ ਪਾਉਂਦੇ ਨੇ ਇਹਦੇ ਵਿੱਚ, ਦੇਖ ਸਕਦੇ ਆ। ਬਹੁਤ ਦੇਖੋ ਪਟਾਕੇ ਕਿੰਨੇ ਪਾ ਰਹੇ ਨੇ, ਦੇਖ ਸਕਦੇ ਆ ਤੁਸੀਂ। ਇਹਨੂੰ ਬਣਾਉਣ ਲਈ ਬਹੁਤ ਮਿਹਨਤ ਲੱਗਦੀ ਏ, ਇੱਕ ਮਹੀਨੇ ਦੇ ਉੱਤੋਂ ਉੱਤੇ ਲੱਗ ਚੁੱਕਾ ਹੈ ਇਹਨੂੰ ਬਣਾਉਣ ਲਈ। ਰਾਵਣ ਦਾ ਪੁਤਲਾ ਤੁਸੀਂ ਦੇਖ ਰਹੇ ਆ, ਇਹ ਪੰਜਾਹ ਫੁੱਟ ਦਾ ਨੇ ਤੇ ਉਸ ਤੋਂ ਬਾਅਦ ਜਿਹੜੇ ਨੇ ਦੋ ਪੁਤਲੇ ਹੋਰ ਬਣਾਏ ਹੋਏ ਨੇ, ਉਹ ਤੁਹਾਨੂੰ ਪੰਤਾਲੀ ਪੰਤਾਲੀ ਫੁੱਟ ਦੇ ਮਿਲਣਗੇ। ਇਹ ਦੇਖੋ ਰੋਡ ਦੇਖ ਸਕਦੇ ਹੋ ਤੁਸੀਂ, ਖੋਖੇਵਾਲ ਰੋਡ ਦੇ ਉੱਤੇ ਹੈ। ਦੇਖੋ ਹਲੇ ਸਜਾਵਟ ਚੱਲ ਰਹੀ ਹੈ ਉੱਥੇ, ਦੇਖ ਸਕਦੇ ਆ ਤੁਸੀਂ। ਆਹ ਖੋਖੇ ਵਾਲ ਨੂੰ ਰਾਹ ਜਾਂਦਾ ਜੀ, ਲੱਗ ਗਈ ਆ ਘਰਾਂ ਦੇ ਕੋਲ ਨਜ਼ਦੀਕ। ਹੁਣ ਤੁਹਾਨੂੰ ਅਸੀਂ ਉੱਥੇ ਵੀ ਲੈ ਕੇ ਜਾਵਾਂਗੇ ਜਿੱਥੇ ਕਿ ਤਿਆਰੀ ਹੋ ਰਹੀ ਹੈ। ਸੀ ਬੱਚਿਆਂ ਨੂੰ ਤਿਆਰ ਕਰ ਰਹੇ ਨੇ ਇੱਥੇ, ਬੱਚੇ ਵੱਡਿਆਂ ਨੂੰ ਤਿਆਰ ਸਾਰਿਆਂ ਨੂੰ ਇੱਥੇ ਕਰ ਰਹੇ, ਲੰਗਰ ਖਾ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਪਲ ਪਲ ਦੀ ਅਪਡੇਟ ਤੁਹਾਨੂੰ ਦਿ- ਦਿੰਦੇ ਰਵਾਂਗੇ। ਲਾਈਵ Dussehra ਵੀ ਤੁਹਾਨੂੰ ਦਿਖਾਇਆ ਜਾਊਗਾ ਇਸ ਹੀ ਚੈਨਲ ਦੇ ਉੱਤੇ। ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।